Guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਛੇ ਤੇ ਇਸ ਵਕਤ ਖੜਾ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਦਸ ਤੇ ਦਿਨ ਹੈਗਾ ਅੱਜ ਸ਼ਨੀਵਾਰ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦੇ ਕੀ ਭਾਅ ਰਹੇ ਜੀ, ਅੱਜ ਦੇ ਜੀ ਹੋਲਸੇਲ ਦੇ ਰੇਟ ਜੀ। ਚਲੋ ਆਪਾਂ ਕਰੀਏ ਗੱਲਬਾਤ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਵੀ। ਹਾਂਜੀ ਦੋਸਤੋ, ਨਮਸਕਾਰ ਜੀ। ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੀ ਅੱਜ ਮੰਡੀ ਦੇ ਵਿੱਚ ਮਟਰ ਹੀ ਮਟਰ ਆਇਆ ਪਿਆ ਤੇ ਲੋਹੜੀ ਦੇ ਦਿਨ ਵੀ ਦੋ- ਦੋ ਦਿਨ ਰਹਿ ਗਏ ਵਿਚਕਾਰ ਲੋਹੜੀ ਦੇ, ਤੇ ਮਟਰਾਂ ਦਾ ਭਾਅ ਵੀ ਦੱਸਦੇ ਵੀ ਕੀ ਭਾਅ ਚੱਲ ਰਿਹਾ ਜੀ। ਮਟਰਾਂ ਦਾ ਭਾਅ ਰਹਿ ਗਿਆ ਜੀ ਅੱਜ ਦਾ ਜੀ ਉੱਨੀ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਹਰੇ ਮਟਰਾਂ ਦਾ ਜੀ। ਜਿਹੜਾ ਦਾਣੇ ਵਾਲਾ ਪੂਰਾ ਵਧੀਆ ਮਟਰ, ਮਟਰ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਜੀ। ਮਟਰ ਕਈ ਵਾਰੀ ਪੱਤਰਾ ਜਿਹਾ ਵੀ ਆ ਰਿਹਾ ਵਿੱਚ ਤੇ ਵਧੀਆ ਮਟਰ ਵੀ ਆ ਰਿਹਾ ਜੀ। ਉਹਦਾ ਜਿਹੜਾ ਵਧੀਆ ਮਟਰ ਆ ਉਹ ਵੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ, ਬੰਦ ਲਫਾਫੇ ਦਾ ਭਾਅ ਰਿਹਾ ਜੀ, ਪੱਚੀ ਕਿਲੋ ਵਾਲੀ ਗਾਜਰ ਦਾ ਭਾਅ ਰਿਹਾ ਜੀ ਅੱਜ ਦਾ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਬੰਦ ਲਫਾਫੇ ਦਾ ਜੀ ਗਾਜਰਾਂ ਦਾ ਜੀ। ਹਾਂਜੀ ਦੋਸਤੋ, ਚੈਨਾ ਖੀਰੇ ਦਾ ਰੇਟ ਵੱਧ ਚੁੱਕਿਆ ਜੀ। ਚੈਨਾ ਖੀਰੇ ਦਾ ਰੇਟ ਰਹਿ ਗਿਆ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਚੈਨਾ ਖੀਰੇ ਦਾ ਜੀ, ਬੰਦ ਲਫਾਫੇ ਦਾ ਭਾਅ ਜੀ ਚੈਨਾ ਖੀਰੇ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਰਣਜੀਤ ਨਾਲ ਵੀ ਗੱਲਬਾਤ ਕਰਦੇ ਵੀ ਗੋਭੀ ਦਾ ਕੀ ਭਾਅ ਰਹਿ ਗਿਆ ਜੀ ਅੱਜ ਦਾ ਜੀ। ਆਪਾਂ ਗੋਭੀ ਬਾਰੇ ਗੱਲਬਾਤ ਕਰਦੇ ਹਾਂ ਬਾਈ ਰਣਜੀਤ ਨਾਲ ਵੀ ਕੀ ਭਾਅ ਰਿਹਾ ਜੀ ਗੋਭੀ ਦਾ ਜੀ। ਨਮਸਕਾਰ ਬਾਈ ਜੀ।
ਨਮਸਕਾਰ ਜੀ।
ਹੋ ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਤੇ ਗੋਭੀ ਦਾ ਕੀ ਭਾਅ ਰਹਿ ਗਿਆ ਜੀ ਆਪਣੀ ਦਾ ਜੀ?
ਗੋਭੀ ਜੀ ਸਵੇਰ ਵੇਚੀ ਆ ਜੀ ਅੱਠ ਰੁਪਏ ਕਿਲੋ।
ਹਾਂਜੀ।
ਉਸ ਤੋਂ ਬਾਅਦ ਦਸ ਰੁਪਏ ਕਿਲੋ, ਪੰਦਰਾਂ ਰੁਪਏ ਕਿਲੋ।
ਹਾਂਜੀ ਦੋਸਤੋ, ਇਹ ਜਿਹੜੀ ਸਵੇਰੇ ਵਿਕੀ ਆ ਗੋਭੀ ਜੀ, ਉਹਦਾ ਰੇਟ ਰਿਹਾ ਜੀ ਅੱਠ ਰੁਪਏ ਕਿਲੋ ਦਾ ਭਾਅ ਰਿਹਾ ਜੀ ਸਵੇਰ ਦਾ ਜੀ ਇਹ।
ਜਾਣੀ ਕਿ ਦਸ
ਜਿਹੜਾ ਹੁਣ ਛੇ ਵੱਜ ਚੁੱਕੇ ਨੇ, ਸਾਢੇ ਛੇ ਜੀ, ਤੇ ਹੁਣ ਦਾ ਰੇਟ ਹੋ ਗਿਆ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਰਹੇਗਾ ਜੀ ਗੋਭੀ ਦਾ ਜੀ। ਇਹ ਫੁੱਲ ਗੋਭੀ ਦਾ ਜੀ ਬੰਦ ਲਫਾਫਾ। ਵੇਟ ਕਿੰਨਾ ਹੁੰਦਾ ਜੀ ਇਹਦੇ ਵਿੱਚ ਜੀ?
ਵੇਟ ਇਹਦੇ ਚ ਹੁੰਦਾ ਜੀ ਤੀਹ ਬੱਤੀ ਕਿਲੋ।
ਹਾਂਜੀ ਦੋਸਤੋ, ਤੀਹ ਬੱਤੀ ਕਿਲੋ ਦਾ ਵੇਟ ਹੁੰਦਾ ਜੀ ਇਹਦੇ ਵਿੱਚ ਗੋਭੀ ਦਾ ਜੀ। ਪੰਦਰਾਂ ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਗੋਭੀ ਦਾ ਜੀ, ਦਸ ਤੋਂ ਲੈ ਕੇ ਪੰਦਰਾਂ ਰੁਪਏ ਜੀ। ਠੀਕ ਹੈ ਜੀ। ਤੇ ਪੱਤਾ ਗੋਭੀ ਦਾ ਕੀ ਭਾਅ ਚੱਲੀ ਜਾਂਦਾ ਬਾਈ ਜੀ ਆਪਣੀ ਦਾ ਜੀ?
ਪੱਤ ਗੋਭੀ ਵਿਕੀ ਆ ਜੀ ਪੰਜ ਤੋਂ ਛੇ ਰੁਪਏ ਕਿਲੋ।
ਹਾਂਜੀ ਦੋਸਤੋ, ਪੰਜ ਤੋਂ ਲੈ ਕੇ ਛੇ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਗੋਭੀ ਦਾ ਜੀ, ਪੱਤਾ ਗੋਭੀ ਦਾ ਜੀ। ਜੇ ਬਾਈ ਰਣਜੀਤ ਕੋਲੋਂ ਮਿਲ ਜੂ ਪੱਤਾ ਗੋਭੀ, ਜੇ ਕਿਸੇ ਨੇ ਵੇਚਣੀ ਆ ਜਾਂ ਖਰੀਦਣੀ ਆ ਤਾਂ ਬਾਈ ਰਣਜੀਤ ਨਾਲ ਤੁਸੀਂ ਗੱਲਬਾਤ ਕਰ ਲਿਓ ਤੇ ਨੰਬਰ ਵੀ ਹੋਊਗਾ ਬਾਈ ਦਾ ਸਕਰੀਨ ਤੇ ਜੀ। ਤੇ ਟਮਾਟਰ ਦਾ ਕੀ ਭਾਅ ਰਹੇਗਾ ਵੀਰੇ ਆਪਣੇ ਦਾ ਜੀ?
ਟਮਾਟਰ ਵਿਕਿਆ ਜੀ ਪੈਂਤੀ ਤੋਂ ਲੈ ਕੇ ਅਠੱਤੀ ਰੁਪਏ ਕਿਲੋ, ਚਾਲੀ ਤੱਕ।
ਪੈਂਤੀ ਤੋਂ ਲੈ ਕੇ ਅਠੱਤੀ ਚਾਲੀ ਰੁਪਏ ਤੱਕ ਦਾ ਭਾਅ ਰਿਹਾ ਜੀ ਟਮਾਟਰ ਦਾ ਜੀ। ਇਹ ਅਲੱਗ-ਅਲੱਗ ਭਾਅ ਹੁੰਦੇ ਨੇ ਜੀ ਟਮਾਟਰ ਦੇ, ਕੋਈ ਗੋਲੀ ਹੁੰਦੀ ਆ ਤੇ ਵਧੀਆ ਟਮਾਟਰ ਹੁੰਦਾ ਜੀ ਚਾਲੀ ਰੁਪਏ ਤੱਕ ਦਾ ਜੀ, ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ। ਕੀ ਰੇਟ ਰਹਿ ਗਿਆ ਬਰੋਕਲੀ ਦਾ ਜੀ ਬਾਈ ਇਹਦਾ, ਬਰੋਕਲੀ ਦਾ?
आज तो चिट्टे को भी पंद्रह रुपए के ब्रोकली का रह गया बीस को लेके पच्चीस रुपए तक। थोक का रेट है, थोक दर।
ਹਾਂਜੀ ਦੋਸਤ ਹਾਂਜੀ ਦੋਸਤੋ, ਥੋਕ ਦਾ ਰੇਟ ਆ ਜੀ ਇਹ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਰਹੇਗਾ ਜੀ ਬਰੋਕਲੀ ਦਾ ਜੀ, ਇਹ ਖੁੱਲੀ ਦਾ ਜੀ। ਤੇ ਜੇ ਕਿਸੇ ਨੇ ਵੀ ਲੈਣੀ ਹੈ, ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੀ ਘੱਟੋ ਘੱਟ, ਜੇ ਕਿਸੇ ਨੇ ਲੈਣੀ ਹੈ ਜੀ। ਦੋਸਤੋ, ਸੋਲੂਆ ਦਾ ਰੇਟ ਹੈਗਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਸੋਲੂਆ ਦਾ ਜੀ। ਇਹ ਵੀ ਘੱਟੋ ਘੱਟ ਭਰੀ ਜੀ ਲੈਣੀ ਪੈਂਦੀ ਹੈ ਜੀ, ਪੰਦਰਾਂ ਕਿਲੋ ਦੀ ਭਰੀ ਹੁੰਦੀ ਹੈ ਜੀ ਇਹ। ਠੀਕ ਹੈ। ਹੋਰ ਬਾਪੂ ਜੀ ਠੀਕ ਹੋ ਜੀ? ਬੈਂਗਣੀ ਦਾ ਕੀ ਰੇਟ ਹੈ ਜੀ?
ਬੈਂਗਣੀ ਹੈਗੀ ਆ ਚਾਲੀ ਰੁਪਏ।
ਹਾਂਜੀ ਦੋਸਤੋ, ਬੈਂਗਣੀ ਦਾ ਰੇਟ ਹੈਗਾ ਜੀ ਅੱਸੀ ਰੁਪਏ ਪਨਸੇਰੀ ਦਾ ਭਾਅ ਜੀ ਬੈਂਗਣੀ ਦਾ ਜੀ। ਗੋਲ ਵਾਲੀ ਦਾ, ਲੰਮੇ ਵਾਲੀ ਦਾ ਜੀ, ਸੌਰੀ ਜੀ, ਜਿਹੜੀ ਗੋਲ ਵਾਲੀ ਹੈਗੀ ਜੀ ਉਹਦਾ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਪਨਸੇਰੀ ਦਾ ਜੀ, ਭੜਥਲੀ ਬੈਂਗਣੀ ਦਾ ਜੀ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਅੱਜ ਪੂਰਾ ਇਕੱਠ ਆ ਜੀ। ਲੋਹੜੀ ਦੇ ਦਿਨ ਵੀ ਦੋ ਰਹਿ ਗਏ ਜੀ ਤੇ ਮੰਡੀ ਦੇ ਵਿੱਚ ਫੁੱਲ ਇਕੱਠ ਆ ਜੀ ਮੰਡੀ ਦੇ ਵਿੱਚ ਅੱਜ। ਤੇ ਗੋਭੀ ਦਾ ਰੇਟ ਵੀ ਫੁੱਲ ਹੋ ਗਿਆ ਜੀ। ਗੋਭੀ ਦਾ ਰੇਟ ਆ ਪੰਦਰਾਂ ਤੋਂ ਵੀਹ ਦੇ ਪਲੱਸ ਵਗ ਗਿਆ ਜੀ ਗੋਭੀ ਦਾ ਭਾਅ ਜੀ। ਤੋਂ ਮੂਲੀ ਦਾ ਰੇਟ ਹੋ ਗਿਆ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂਲੀ ਦਾ ਜੀ। ਹਾਂਜੀ ਦੋਸਤੋ, ਹਰੇ ਧਨੀਏ ਦਾ ਰੇਟ ਹੈਗਾ ਜੀ ਸੌ ਰੁਪਏ ਪਨਸੇਰੀ ਦਾ ਭਾਅ ਜੀ ਧਨੀਏ ਦਾ ਜੀ। ਘੱਟੋ ਘੱਟ ਪਨਸੇਰੀ ਲੈਣੀ ਪੈਣੀ ਹੈ ਜੀ, ਸੌ ਰੁਪਏ ਦਾ ਭਾਅ ਹੋ ਗਿਆ ਜੀ ਧਨੀਏ ਦਾ ਜੀ ਪਨਸੇਰੀ ਦਾ ਜੀ। ਤੇ ਮੇਥੀ ਦਾ ਰੇਟ ਹੈਗਾ ਜੀ ਸੌ ਦੀਆਂ ਪੰਦਰਾਂ ਗੁੱਟੀਆਂ ਮਿਲ ਜਾਣਗੀਆਂ, ਅੱਸੀ ਰੁਪਏ ਦਰਜਨ ਦਾ ਭਾਅ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਮੇਥਿਆਂ ਦਾ ਰੇਟ ਹੈਗਾ ਜੀ ਇਹ ਵੀ ਅੱਸੀ ਰੁਪਏ ਦਾ ਦਰਜਨ ਦਾ ਭਾਅ ਜੀ ਮੇਥਿਆਂ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਰੇਟ ਹੈਗਾ ਜੀ ਇੱਕ ਸੌ ਵੀਹ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ ਦਰਜਨ ਦਾ ਜੀ। ਤੇ ਪਾਲਕ ਦੀ ਗੱਲ ਕਰੀਏ ਤਾਂ ਪਾਲਕ ਦਾ ਰੇਟ ਹੈਗਾ ਜੀ ਅੱਸੀ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ। ਹਾਂਜੀ ਦੋਸਤੋ, ਚੁਕੰਦਰ ਦਾ ਰੇਟ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਚੁਕੰਦਰ ਦਾ ਜੀ। ਇਹ ਘੱਟੋ ਘੱਟ ਤਿੰਨ ਕਿਲੋ ਜਾਂ ਚਾਰ ਕਿਲੋ ਲੈਣੀ ਪੈਂਦੀ ਹੈ ਜੀ ਚੁਕੰਦਰ ਜੀ। ਰੇਟ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਚੁਕੰਦਰ ਦਾ ਜੀ। ਹਾਂਜੀ ਦੋਸਤੋ, ਸਗਮੁਲਾਂ ਦਾ ਰੇਟ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਸਗਮੁਲਾਂ ਦਾ ਜੀ ਕਿਲੋ ਦਾ ਜੀ ਇਹ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਬਾਥੂ ਦਾ ਜੀ। ਹਾਂਜੀ ਦੋਸਤੋ, ਸਲਾਦ ਪੱਤੇ ਦਾ ਰੇਟ ਹੈਗਾ ਜੀ ਸੌ ਰੁਪਏ ਕਿਲੋ ਦਾ ਭਾਅ ਜੀ ਸਲਾਦ ਪੱਤੇ ਦਾ ਜੀ। ਹਾਂਜੀ ਦੋਸਤੋ, ਪੇਠੇ ਦਾ ਰੇਟ ਹੈਗਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਕਿਲੋ ਤੱਕ ਦਾ ਭਾਅ ਜੀ ਪੇਠੇ ਦਾ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਕਚਾਲੂ ਦਾ ਰੇਟ ਹੈਗਾ ਜੀ ਬੰਦ ਕਰੇਟਾਂ ਦਾ ਭਾਅ ਹੈ ਜੀ ਕਚਾਲੂ ਦਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਕਚਾਲੂ ਦਾ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਸੱਤ ਵਜੇ ਹਾਲੇ ਤੱਕ ਤੇ ਰੇਟ ਹੋ ਗਿਆ ਜੀ ਗੋਭੀ ਦਾ ਜੀ ਵੀਹ ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਗੋਭੀ ਦਾ ਜੀ, ਪੰਦਰਾਂ ਤੋਂ ਵੀਹ ਬਾਗੀ ਜੀ ਪਲੱਸ ਜੀ ਗੋਭੀ ਦਾ ਭਾਅ ਜੀ। ਤੇ ਬੰਦ ਲਫਾਫੇ ਦਾ ਭਾਅ ਜੀ ਗੋਭੀ ਦਾ ਬਾਈ ਗੋਲੀ ਕੋਲੋਂ ਮਿਲ ਜੂ ਜੀ ਇਹ। ਹਾਂਜੀ ਦੋਸਤੋ, ਹਰੇ ਪਿਆਜ਼ ਦਾ ਭਾਅ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਹਰੇ ਪਿਆਜ਼ ਦਾ ਜੀ। ਘੱਟੋ ਘੱਟ ਤਿੰਨ ਕਿਲੋ ਜਾਂ ਚਾਰ ਕਿਲੋ ਲੈਣਾ ਪਊ ਜੀ ਹਰਾ ਪਿਆਜ਼ ਜੀ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਰੇਟ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਚੱਪਣ ਕੱਦੂ ਦਾ ਜੀ ਇਹ। ਬੰਦ ਲਫਾਫੇ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਜਿਹੜੀ ਬਰੀਕ ਹਰੀ ਮਿਰਚ ਹੈ ਜੀ ਉਹਦਾ ਰੇਟ ਹੈਗਾ ਜੀ ਥੋੜਾ ਜਿਹਾ ਤੇਜ਼, ਉਹਦਾ ਰੇਟ ਹੈਗਾ ਜੀ ਸੱਤਰ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੀ ਮਿਰਚ ਦਾ ਜੀ ਇਹ। ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ ਜੀ। ਜਿਹੜੀ ਮੋਟੀ ਮਿਰਚ ਆ ਰਹੀ ਹੈ ਜੀ ਇਹਦਾ ਰੇਟ ਹੈਗਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਜਿਹੜੀ ਮੋਟੇ ਵਾਲੀ ਹਰੀ ਮਿਰਚ ਹੈ ਜੀ ਇਹ ਵੀ ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ। ਹਾਂਜੀ ਦੋਸਤੋ, ਦੀਮਾਪੁਰ ਵਾਲਾ ਅਦਰਕ ਦਾ ਰੇਟ ਹੈਗਾ ਜੀ ਬੰਦ ਗੱਟੇ ਦਾ ਭਾਅ ਰਿਹਾ ਜੀ ਪੈਂਹਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਇਹ। ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ ਇਹ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ ਅੱਜ ਦਾ ਜੀ ਬੰਦ ਡੱਬੇ ਦਾ ਭਾਅ ਹੈ ਜੀ ਸ਼ਿਮਲਾ ਮਿਰਚ ਦਾ ਤੀਹ ਰੁਪਏ ਕਿਲੋ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਭਿੰਡੀ ਦਾ ਰੇਟ ਹੈਗਾ ਜੀ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਇਹ। ਬੰਦ ਡੱਬਿਆਂ ਦੇ ਵਿੱਚ ਆਉਂਦੀ ਹੈ ਜੀ ਭਿੰਡੀ ਜੀ। ਹਾਂਜੀ ਦੋਸਤੋ, ਮਸ਼ਰੂਮ ਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮਸ਼ਰੂਮ ਦਾ ਜੀ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਰੇਟ ਹੈਗਾ ਜੀ ਇਹ ਬੰਦ ਡੱਬੇ ਵਾਲੀ ਚਾਰੀ ਮਿਰਚ ਦਾ ਰੇਟ ਹੈਗਾ ਜੀ ਅੱਜ ਦਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਦੇ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਚਾਰੀ ਮਿਰਚ ਦਾ ਜੀ, ਲੰਮੇ ਵਾਲੀ ਦਾ ਜੀ। ਹਾਂਜੀ ਦੋਸਤੋ, ਪਾਪੜੀ ਮਿਰਚ ਦਾ ਰੇਟ ਹੈਗਾ ਜੀ ਪੈਂਤੀ ਤੋਂ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ, ਪਾਪੜੀ ਦਾ ਜੀ। ਹਾਂਜੀ ਦੋਸਤੋ, ਹਲਦੀ ਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਹਲਦੀ ਦਾ ਜੀ, ਕਿਲੋ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਲਦੀ ਦਾ ਜੀ। ਹਾਂਜੀ ਦੋਸਤੋ, ਸ਼ੱਕਰਕੰਦੀ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ, ਕਿਲੋ ਦਾ ਜੀ। ਬੰਦ ਲਿਫਾਫੇ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ। ਹਾਂਜੀ ਦੋਸਤੋ, ਨਿੰਬੂ ਦਾ ਰੇਟ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਹੈ ਜੀ ਨਿੰਬੂ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਨਿੰਬੂ ਦਾ ਜੀ। ਹਾਂਜੀ, ਔਲੇ ਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਔਲੇ ਦਾ ਜੀ, ਵੀ ਬੰਦ ਡੱਬੇ ਦਾ ਭਾਅ ਜੀ ਔਲੇ ਦਾ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਤੋਂ ਨਰੀਅਲ ਦਾ ਰੇਟ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦੇ ਵਿੱਚ ਵੀ ਮਿਲ ਜੂਗਾ ਤੇ ਬੰਦ ਲਿਫਾਫੇ ਦੇ ਵਿੱਚ ਵਿੱਚ ਵੀ ਮਿਲ ਜੂਗਾ ਜੀ। ਦਸ ਪੀਸਾਂ ਦਾ ਰੇਟ ਹੈਗਾ ਜੀ ਤਿੰਨ ਸੌ ਅੱਸੀ ਤੋਂ ਲੈ ਕੇ ਚਾਰ ਸੌ ਰੁਪਏ ਦਾ ਤੱਕ ਦਾ ਭਾਅ ਜੀ ਬੰਗਲੌਰ ਵਾਲੇ ਨਰੀਅਲ ਦਾ ਜੀ। ਇਹ ਵੀ ਕੁਲਵੰਤ ਕੋਲੇ ਮਿਲ ਜਾਣਗੇ ਬਾਈ ਕੋਲੇ ਮੰਡੀ ਦੇ ਵਿੱਚ। ਤੇ ਪਾਈਨਐਪਲ ਦੀ ਗੱਲ ਕਰੀਏ ਤਾਂ ਪਾਈਨਐਪਲ ਦਾ ਭਾਅ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਜਿਹੜੇ ਮੀਡੀਅਮ ਸਾਈਜ਼ ਦੇ ਕੇਨੂ ਆ ਰਹੇ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਕੇਨੂਆਂ ਦਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਨੂਆਂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਜੇ ਤੁਹਾਨੂੰ ਹੋਰ ਵੀ ਵਧੀਆ ਚਾਹੀਦੇ ਨੇ, ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਕੇਨੂ ਹੋਰ ਵਧੀਆ। ਕੇਨੂਆਂ ਦਾ ਰੇਟ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਹਾਂਜੀ ਦੋਸਤੋ, ਕੀਵੀ ਦੇ ਵਿੱਚ weight ਹੈਗਾ ਜੀ ਚਾਰ ਸੌ ਗ੍ਰਾਮ ਦੇ ਵਾਲੀ ਕੀਵੀ ਹੈ ਜੀ। ਰੇਟ ਹੈਗਾ ਜੀ ਇਹਦਾ ਜੀ ਸੌ ਰੁਪਏ ਦਾ ਭਾਅ ਜੀ ਡੱਬੀ ਦਾ ਜੀ, ਬੰਦ ਦਾ ਜੀ ਕੀਵੀ ਦਾ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਕਿਲੋ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਜਿਹੜੇ ਲੰਮੇ ਵਾਲੇ ਅੰਗੂਰ ਆ ਰਹੇ ਨੇ ਜੀ, ਇਹ ਦੋ ਤਰ੍ਹਾਂ ਦੇ ਅੰਗੂਰ ਹੁੰਦੇ ਆ, ਇੱਕ ਗੋਲ ਵਾਲੇ ਤੇ ਇੱਕ ਲੰਬੇ ਵਾਲੇ। ਜਿਹੜੇ ਗੋਲ ਵਾਲੇ ਨੇ ਜੀ, ਉਹਨਾਂ ਦਾ ਰੇਟ ਹੈਗਾ ਜੀ ਸੱਤ ਸੌ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ। ਜਿਹੜੇ ਲੰਮੇ ਵਾਲੇ ਨੇ, ਇਹਨਾਂ ਦਾ ਹੈਗਾ ਜੀ ਅੱਠ ਸੌ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ ਅੰਗੂਰਾਂ ਦਾ ਜੀ। ਹਾਂਜੀ ਦੋਸਤੋ, ਡੱਬਿਆਂ ਦੀ ਪੈਕਿੰਗ ਆਉਣੀ ਸ਼ੁਰੂ ਹੋ ਗਈ ਅਮਰੂਦ ਦੀ, ਤੇ ਰੇਟ ਹੈਗਾ ਜੀ ਅਮਰੂਦ ਦਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਅਮਰੂਦ ਦਾ ਜੀ ਬੰਦ ਡੱਬਿਆਂ ਦਾ ਜੀ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਤੇਰਾਂ ਸੌ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਸੇਬ ਦਾ ਜੀ। ਸੇਬ ਦੇ ਰੇਟ ਨੇ ਜਿਹੜੇ ਉਹ ਵੱਧ ਚੁੱਕੇ ਨੇ ਜੀ ਬੰਦ ਡੱਬਿਆਂ ਦੇ ਜੀ। ਜੇ ਕਿਸੇ ਨੇ ਵੀ ਲੈਣੇ, ਬੰਦ ਡੱਬੇ ਲੈਣੇ ਪੈਣਗੇ। ਘੱਟੋ ਘੱਟ weight ਹੁੰਦਾ ਜੀ ਇਹਦੇ ਵਿੱਚ ਦਸ ਕਿਲੋ ਜਾਂ ਪੰਦਰਾਂ ਕਿਲੋ ਤੱਕ ਦਾ ਭਾਅ ਹੁੰਦਾ ਜੀ, weight ਹੁੰਦਾ ਜੀ ਡੱਬਿਆਂ ਦੇ ਵਿੱਚ ਬੰਦ 'ਚ ਜੀ। ਹਾਂਜੀ ਦੋਸਤੋ, ਕੇਲੇ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਸਤਾਈ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਹੈਗਾ ਜੀ ਅੱਜ ਦਾ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰੀਏ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰੀਏ ਵੀ ਆਲੂ ਦਾ ਕੀ ਭਾਅ ਰਿਹਾ ਜੀ ਨਵੇਂ ਦਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਜੀ। ਨਮਸਕਾਰ ਬਾਬੂ ਜੀ।
नमस्कार नमस्कार।
ਹੋਰ ਠੀਕ ਹੋ ਜੀ?
बहुत बढ़िया।
ਇਹ ਆਲੂ ਦਾ ਕੀ ਭਾਅ ਹੈਗਾ ਜੀ?
आलू बिका दो सौ साठ रुपये बढ़िया।
ਹਾਂਜੀ ਦੋਸਤੋ, ਵਧੀਆ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਦੋ ਸੌ ਸੱਠ ਰੁਪਏ ਦਾ ਭਾਅ ਜੀ ਆਲੂ ਦਾ ਜੀ।
दो सौ साठ रुपये।
ਪੂਰਾ ਵਧੀਆ ਟੌਪ ਦਾ ਆਲੂ ਹੈ ਜੀ, weight ਆਉਂਦਾ ਜੀ ਪੰਜਾਹ ਕਿਲੋ ਤੇ ਬਾਬੂਆਂ ਕੋਲੋਂ ਮਿਲ ਜੂ ਜੀ ਆਲੂ। ਜੇ ਵੇਚਣਾ ਕਿਸੇ ਨੇ, ਖਰੀਦਣਾ ਜਾਂ ਬਾਬੂ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਸਕਰੀਨ ਤੇ ਨੰਬਰ ਵੀ ਹੋਊਗਾ ਜੀ ਬਾਬੂ ਜੀ ਦਾ ਜੀ। ਤੇ ਬੰਦ ਗੱਟੇ ਮਿਲਣਗੇ ਜੇ ਕਿਸੇ ਨੇ ਵੀ ਲੈਣੇ ਜੀ, ਬੰਦ ਗੱਟੇ ਦਾ ਭਾਅ ਜੀ ਇਹ ਹੋਲਸੇਲ ਦਾ ਰੇਟ ਜੀ।
ਹਾਂਜੀ ਦੋਸਤੋ, ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ ਬੰਦ ਗੱਟਿਆਂ ਦਾ ਭਾਅ ਹੈ ਜੀ। ਜਿਹੜਾ ਗੱਡੀ ਵਾਲਾ ਪਿਆਜ਼ ਹੈ ਜੀ, ਗਿਆਰਾਂ ਰੁਪਏ ਦਾ ਭਾਅ ਹੈਗਾ ਜੀ ਪਿਆਜ਼ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ। ਤੇ ਆਪਾਂ ਇਹ ਤੋਂ ਹੋਰ ਵੀ ਵਧੀਆ ਪਿਆਜ਼ ਦਿਖਾ ਦਿੰਦੇ ਹਾਂ, ਬਾਰਾਂ ਰੁਪਏ ਕਿਲੋ ਵਾਲਾ ਜੀ ਪਿਆਜ਼ ਜੀ। ਹਾਂਜੀ ਦੋਸਤੋ, ਇਹ ਵੀ ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ ਤੇ ਰੇਟ ਹੈਗਾ ਜੀ ਪਿਆਜ਼ ਦਾ ਜੀ ਅੱਜ ਦਾ ਜੀ ਬਾਰਾਂ ਰੁਪਏ ਕਿਲੋ ਮਿਲ ਜੂਗਾ ਜੀ ਪਿਆਜ਼। ਬਾਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ ਇਹ। ਤੇ ਹੁਣ ਆਪਾਂ ਨਾਸ਼ਕ ਦਾ ਪਿਆਜ਼ ਵੀ ਦਿਖਾ ਦਿੰਦੇ ਵੀ ਕੀ ਭਾਅ ਰਹੇਗਾ ਜੀ ਨਾਸ਼ਕ ਦੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਨਾਸ਼ਕ ਦਾ ਪਿਆਜ਼ ਹੈਗਾ, ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ। ਨਾਸ਼ਕ ਦੇ ਪਿਆਜ਼ ਦਾ ਭਾਅ ਹੈਗਾ ਜੀ ਸਤਾਈ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ, ਨਾਸ਼ਕ ਦੇ ਪਿਆਜ਼ ਦਾ ਜੀ। ਬੰਦ ਗੱਟਿਆਂ ਦਾ ਭਾਅ ਜੀ ਨਾਸ਼ਕ ਦੇ ਪਿਆਜ਼ ਦਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਨੇ ਜੀ ਇਹ ਬੰਦ ਗੱਟਿਆਂ ਦੇ ਭਾਅ ਜੀ। ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਲਸਣ ਦਾ ਜੀ। ਇਹ ਬੰਦ ਡੱਬਿਆਂ ਦੇ ਵਿੱਚ ਵੀ ਆਉਂਦਾ ਲਸਣ ਤੇ ਗੱਟਿਆਂ ਦੇ ਵਿੱਚ ਵੀ ਆਉਂਦਾ ਤੇ ਇਹਨਾਂ ਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ, ਬੰਦ ਗੱਟਿਆਂ ਦਾ ਜੀ।